Satguru ਆਵਾਜ਼ਾਂ ਮਾਰੇ ਕਿ ਵੇਲੇ ਅਮ੍ਰਿਤ ਦੇ, Satguru ਆਵਾਜ਼ਾਂ ਮਾਰੇ ਕਿ ਵੇਲੇ
ਅਮ੍ਰਿਤ ਦੇ।
Satguru ਆਵਾਜ਼ਾਂ ਮਾਰੇ ਕਿ ਵੇਲੇ ਅਮ੍ਰਿਤ ਦੇ, Satguru। ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅਮ੍ਰਿਤ ਦੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਪੀਣ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ।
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 Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ।
Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਅੰਮ੍ਰਿਤ ਵੇਲੇ ਭਾਂਡਿਆਂ ਦੀ ਸੇਵਾ।
ਅੰਮ੍ਰਿਤ ਵੇਲੇ ਭਾਂਡਿਆਂ ਦੀ ਸੇਵਾ।
ਅੰਮ੍ਰਿਤ ਵੇਲੇ ਭਾਂਡਿਆਂ ਦੀ ਸੇਵਾ। ਅੰਮ੍ਰਿਤ ਵੇਲੇ ਭਾਂਡਿਆਂ ਦੀ ਸੇਵਾ। ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ। ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ। Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ। Satguru ਆਵਾਜ਼ਾਂ
ਮਾਰੇ ਕਿ ਵੇਲੇ ਅੰਮ੍ਰਿਤ ਦੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਪੀਣ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ। ਪੀਣ ਗੁਰਾਂ ਦੀਆਂ ਰੂਹਾਂ ਕਿ ਵੇਲੇ Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ।
ਅੰਮ੍ਰਿਤ ਦੇ।
Satguru ਆਵਾਜ਼ਾਂ
ਮਾਰੇ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਅੰਮ੍ਰਿਤ ਵੇਲੇ ਲੰਗਰਾਂ ਦੀ ਸੇਵਾ। ਅੰਮ੍ਰਿਤ ਵੇਲੇ ਲੰਗਰਾਂ ਦੀ ਸੇਵਾ।
ਅੰਮ੍ਰਿਤ ਵੇਲੇ ਲੰਗਰਾਂ ਦੀ ਸੇਵਾ।
ਅੰਮ੍ਰਿਤ ਵੇਲੇ ਲੰਗਰਾਂ ਦੀ ਸੇਵਾ।
ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ, ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ। Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ।
Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ।
ਪੜ੍ਹੋ ਗੁਰਾਂ ਦੀ ਬਾਣੀ ਵੇਲੇ ਅੰਮ੍ਰਿਤ ਦੇ।
ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ, ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਵੇਲੇ ਪਾਣੀ ਦੀ ਸੇਵਾ, ਅੰਮ੍ਰਿਤ ਵੇਲੇ ਪਾਣੀ ਦੀ ਸੇਵਾ। ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ, ਕਰਨ ਗੁਰਾਂ ਦੀਆਂ ਰੂਹਾਂ ਕਿ ਵੇਲੇ ਅੰਮ੍ਰਿਤ ਦੇ। Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ, Satguru ਆਵਾਜ਼ਾਂ ਮਾਰੇ ਕਿ ਵੇਲੇ ਅੰਮ੍ਰਿਤ ਦੇ। ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ, ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ। ਪੜ੍ਹੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ। ਅੰਮ੍ਰਿਤ ਵੇਲੇ Satguru ਆਉਂਦੇ। ਸੁਣੋ ਗੁਰਾਂ ਦੀ ਬਾਣੀ ਕਿ ਵੇਲੇ ਅੰਮ੍ਰਿਤ ਦੇ। ਅੰਮ੍ਰਿਤ ਵੇਲੇ Satguru ਆਉਂਦੇ, ਅੰਮ੍ਰਿਤ ਵੇਲੇ Satguru ਆਉਂਦੇ।